ਅ, ਮੈਂ ਪਹਿਲਾਂ ਵੀ ਕਿਹਾ ਕਿ ਆਪਾਂ ਹਰ ਦਿਨ ਜਾਂਦੇ ਆ। ਇੱਕ ਦੋ ਦਿਨ ਕਿਉਂਕਿ ਸੀਐਮ ਸਾਹਿਬ ਦੀ ਵਿਜ਼ਿਟ ਆ ਗਈ ਵਿੱਚ ਤੇ ਇੱਕ ਵੀਸੀ ਸੀਗੀ, ਇਸ ਕਰਕੇ ਇੱਕ ਦੋ ਦਿਨ ਆਪਾਂ ਨਹੀਂ ਜਾ ਸਕੇ, ਪਰ ਆਲਮੋਸਟ ਹਰ ਦਿਨ ਜਿਹੜਾ ਹੈਗਾ ਆਪਾਂ ਡਿਫਰੈਂਟ ਡਿਫਰੈਂਟ ਵੱਖ-ਵੱਖ ਪਿੰਡਾਂ, ਵੱਖ-ਵੱਖ ਏਰੀਆਜ਼ ਦਾ ਜਿਹੜਾ ਹੈਗਾ ਉਹ ਦੌਰਾ ਕਰ ਰਹੇ ਹਾਂ। ਤੇ ਇਹਦੇ ਨਾਲ ਹੀ ਤੁਸੀਂ ਖੁਦ ਵੀ ਵੇਖਿਆ ਕਿ ਕਈ ਕਿਸਾਨ ਬਿਲਕੁਲ ਹਠਧਰਮੀ ਹੈ ਕਿ ਇਹ ਨਹੀਂ ਹੈ ਕਿ ਜੇ ਸਾਡੇ ਕੋਲ ਸਾਧਨ ਨਹੀਂ ਹੈ, ਖੁਦ ਕਹਿੰਦੇ ਕਿ ਜੇ ਆਪਾਂ ਕਿਸੇ ਦੇ ਕੋਲ ਗਏ ਹੀ ਨਹੀਂ ਸਾਧਨ ਮੰਗਣ ਦੇ ਵਾਸਤੇ। ਤੇ ਇਹ ਬੇਸਿਕਲੀ ਇੱਕ ਇਹ ਮੰਨੀਏ, ਇੱਕ ਤਾਂ ਹੁੰਦੀ ਨਾ ਕਿ ਅ, ਮਜਬੂਰੀ ਹੈ, ਇੱਕ ਇਹ ਹੁੰਦਾ ਕਿ ਆਦਤ ਦੀ ਮਜਬੂਰੀ ਹੈ। ਤੇ ਮੈਨੂੰ ਇਹ ਲੱਗਦਾ ਹੈ ਕਿ ਇਹ ਆਦਤ ਦੀ ਮਜਬੂਰੀ ਹੈ ਕਿ ਹੁਣ ਮੈਨੂੰ ਤਾਂ ਆਸਾਨ ਇਹੀ ਲੱਗਦਾ ਕਿ ਮੈਂ ਇਹਨੂੰ ਜਿਹੜਾ ਹੈਗਾ ਅੱਗ ਲਾ ਲਵਾਂ ਤੇ ਉਹਦੇ ਨਾਲ ਹੀ ਮੇਰਾ ਸਰ ਜਾਊਗਾ ਤੇ ਮੈਂ ਕਿਸੇ ਦੇ ਕੋਲ ਕਿਉਂ ਜਾਣਾ। ਤੇ ਇੱਕ ਉਹ ਕਿ ਜੀ ਮੈਂ ਤਾਂ ਹੁਣ ਤੁਸੀਂ ਪੁੱਛਿਆ ਵੀ ਲਿਆ ਸੀ ਕਿ ਜੇ ਪਰਚਾ ਹੋਏਗਾ ਤੇ ਕਹਿੰਦਾ ਕਿ ਜੀ ਮੈਂ ਤਾਂ ਜੱਟ ਹੈ ਤਾਂ ਆਪ ਸਾਨੂੰ ਕੋਈ ਫਰਕ ਨਹੀਂ ਪੈਂਦਾ। ਮੈਨੂੰ ਲੱਗਦਾ ਕਿ ਇਹ ਜਿਹੜਾ ਅ, ਕਾਨੂੰਨ ਦਾ ਜਿਹੜਾ ਡਰ ਹੈ, ਜਿਹੜਾ ਖਤਮ ਹੋ ਰੱਖਿਆ ਹੈ, ਇਹ ਸਮਾਜ ਦੇ ਵਾਸਤੇ ਬਿਲਕੁਲ ਵੀ ਚੰਗੀ ਗੱਲ ਨਹੀਂ ਹੈਗੀ ਹੈ। ਤੇ ਇਹਦੇ ਵਾਸਤੇ ਆਪਾਂ ਜ਼ਰੂਰ ਆਪਾਂ ਹੁਣ ਇਸ ਵਾਰ ਜਿਹੜੇ ਵੀ ਪਰਚੇ ਕਰ ਰਹੇ ਹਾਂ, ਅ, ਇਹਦੇ ਵਿੱਚ ਬਿਲਕੁਲ ਅ, ਸੁਨਿਸ਼ਚਿਤ ਆਪਾਂ ਕਰਾਂਗੇ ਕਿ ਇਹਨਾਂ ਦੇ ਖਿਲਾਫ ਕਾਰਵਾਈ ਵੀ ਹੋਗੀ ਤੇ ਇਹਨਾਂ ਦੇ ਕੋਰਟ ਵਿੱਚ ਵੀ ਪੇਸ਼ ਹੋਣਾ ਪਵੇਗਾ, ਭਾਵੇਂ ਉਹ ਅ, ਸਾਨੂੰ ਕੁਝ ਵੀ ਇਹਦੇ ਵਾਸਤੇ ਕਰਨਾ ਪਵੇ। ਆਪਾਂ ਡੈਫੀਨਿਟਲੀ ਇਹਨਾਂ ਨੂੰ ਕੋਰਟ ਦੇ ਵੱਲ ਜਿਹੜਾ ਹੈਗਾ ਉਹ ਲੈ ਕੇ ਜਾਵਾਂਗੇ, ਅ, ਤਾਂ ਜੋ ਇਹ ਜਿਹੜਾ ਅ, ਡਰ ਹੈ ਜਿਹੜਾ ਕਾਨੂੰਨ ਦਾ ਹੋਣਾ ਚਾਹੀਦਾ ਹਰ ਇੱਕ ਵਿਅਕਤੀ ਨੂੰ ਕਿ ਉਹ ਕਾਨੂੰਨ ਨੂੰ ਫੋਲੋ ਕਰੇ, ਉਹ ਹਰ ਇੱਕ ਦੇ ਕੋਲ ਜਿਹੜਾ ਹੈਗਾ ਉਹ ਮੈਸੇਜ ਵੀ ਲੱਗ ਜਾਵੇ। ਤੇ ਨਾਲ ਹੀ ਮੈਂ ਉਹਨਾਂ ਨੂੰ ਵੀ ਕਹਿ ਦਿੱਤਾ ਕਿ ਜਿਹੜਾ ਐਨਵਾਇਰਮੈਂਟਲ ਕੰਪਨਸੇਸ਼ਨ ਹੈ ਉਹ ਵੀ ਉਹਦੇ ਵਿੱਚ ਇੰਪੋਜ਼ ਕਰਾਂਗੇ, ਜਮਾਬੰਦੀ ਵਿੱਚ ਵੀ ਲਾਲ ਐਂਟਰੀ ਹੋਏਗੀ। ਅ, ਤੇ ਫਿਰ ਵੀ ਅ, ਬਹੁਤ ਸਾਰੇ ਕਿਸਾਨ ਇਹ ਕੁਝ ਕੁਝ ਕਿਸਾਨ ਇਹੋ ਜਿਹੇ ਹੁੰਦੇ ਨੇ ਅ, ਜਿਨ੍ਹਾਂ ਨੂੰ ਕਿ ਇਸ ਤਰੀਕੇ ਦਾ ਥੋੜਾ ਜਿਹਾ ਵਹਿਮ ਹੁੰਦਾ ਹੈ ਕਿ ਜੇ ਆਪਾਂ ਤਾਂ ਕਾਨੂੰਨ ਤੋਂ ਪਰੇ ਨੇ ਤੇ ਆਪਾਂ ਕਾਨੂੰਨ ਤੋਂ ਉੱਠ ਕੇ ਵੀ ਆਪਾਂ ਅ, ਜਿਹੜਾ ਹੈਗਾ ਆਗ ਵੀ ਲਾ ਸਕਦੇ ਹਾਂ ਤਾਂ ਬਚ ਵੀ ਸਕਦੇ ਹਾਂ। ਪਰ ਜ਼ਿਆਦਾਤਰ ਜਿਹੜਾ ਹੈਗਾ ਉਹ ਕਾਨੂੰਨ ਨੂੰ ਸਮਝਦੇ ਨੇ, ਉਹ ਸਪੋਰਟ ਵੀ ਕਰ ਰਹੇ ਨੇ, ਸਾਡੇ ਕੋਲ ਆਉਂਦੇ ਵੀ ਹੈ। ਜੇ ਕਿਸੇ ਦਾ ਇਸ਼ੂ ਆਉਂਦਾ ਵੀ ਹੈ ਤੇ ਉਹ ਕਹਿੰਦਾ ਵੀ ਹੈ ਕਿ ਮੈਨੂੰ ਮਸ਼ੀਨ ਪ੍ਰੋਵਾਈਡ ਕਰਾ ਦਿਓ, ਤਾਂ ਸਾਡੇ ਅਫਸਰ ਸਾਹਿਬਾਨ ਜਿਹੜਾ ਹੈ ਕਿ ਉਹਨਾਂ ਨੂੰ ਮਸ਼ੀਨਸ ਵਗੈਰਾ ਪ੍ਰੋਵਾਈਡ ਵੀ ਕਰ ਰਹੇ ਨੇ। ਆਲਮੋਸਟ ਨੱਬੇ ਪਰਸੈਂਟ ਤੋਂ ਵੱਧ ਜਿਹੜਾ ਹੈਗਾ ਤੁਸੀਂ ਵੇਖ ਵੀ ਰਹੇ ਹੋ ਮੈਨੇਜ ਵੀ ਹੋ ਚੁੱਕਿਆ ਹੈ। ਪਿਛਲੇ ਸਾਲ ਦੇ ਮੁਕਾਬਲੇ ਆਪਾਂ ਜੇ ਗਿਣਤੀ ਵੀ ਦੇਖੀਏ ਤਾਂ ਮੈਨੂੰ ਲੱਗਦਾ ਵੀਹ ਪੱਚੀ ਪਰਸੈਂਟ ਹੀ ਇੰਸੀਡੈਂਟਸ ਹੈਗੇ ਹੈ ਪਿਛਲੇ ਸਾਲ ਦੇ ਮੁਕਾਬਲੇ, ਪਚੱਤਰ ਪਰਸੈਂਟ ਕਮੀ ਵੀ ਹੋਈ ਹੈ ਇੰਸੀਡੈਂਟਸ ਦੇ ਵਿੱਚ। ਆਪਾਂ ਪਿਛਲੇ ਸਾਲ ਦਾ A Q I ਤੇ ਇਸ ਸਾਲ ਦਾ ਕਰੀਏ ਤੁਸੀਂ, ਵੇ- ਮੈਨੂੰ ਨਹੀਂ ਲੱਗਦਾ ਕਿ ਪਿਛਲੇ ਕਈ ਸਾਲਾਂ ਤੋਂ ਬਾਅਦ ਤੁਸੀਂ ਨਵੰਬਰ ਵਿੱਚ ਇਸ ਤਰੀਕੇ ਦਾ ਸਾਫ਼ ਚੰਗਾ ਸੁ- ਸੁਥਰਾ ਮਾਹੌਲ ਤੇ ਇਤਨਾ ਸਾਫ਼ ਧੁੱਪ ਖਿਲੀ ਹੋਈ ਜਿਹੜਾ ਹੈਗਾ ਉਹ ਦੇਖ ਰਹੇ ਹੋ। ਤੇ ਅ, ਅ, ਕਾਫੀ ਹੱਦ ਤੱਕ ਸੁਧਾਰ ਹੈ, ਪਰ ਹੋਰ ਸੁਧਾਰ ਦੀ ਲੋੜ ਹੈਗੀ ਹੈ। ਤਾਂ ਅਗਲੇ ਸਾਲ, ਜਿਵੇਂ ਮੈਂ ਪਹਿਲੇ ਵੀ ਕਿਹਾ ਕਿ ਸਾਡੇ ਕੋਲ ਹੁਣ ਦੋ ਤਿੰਨ ਨਵੇਂ ਜਿਹੜੇ ਹੈਗੀ ਹੈ ਯੂਨਿਟਸ ਵੀ ਲੱਗ ਰਹੇ ਨੇ, ਤੇ ਅਗਲੇ ਸਾਲ ਇਹਦੇ ਵਿੱਚ ਹੋਰ ਸੁਧਾਰ ਹੋਵੇਗਾ।
ਜੁਰਮਾਨਾ ਸਰ ਕਿੰਨਾ ਕੀਤਾ ਜਾ ਰਿਹਾ ਹੈ?
ਅ, ਜਿਹੜਾ ਹੁਣ ਜੁਰਮਾਨੇ ਦੀ ਰਕਮ ਜਿਹੜੀ ਹੈਗੀ ਹੈ, ਉਹ ਅ, ਭਾਰਤ ਸਰਕਾਰ ਨੇ ਚੇਂਜ ਕਰਤੀ ਸੀ ਕਿ ਪਹਿਲਾਂ ਜਿਹੜਾ ਹੈਗਾ ਛੋਟਾ ਕਿਸਾਨ, ਮਾਰਜਨਲ ਕਿਸਾਨ ਨੂੰ ਜਿਹੜਾ ਹੈਗਾ ਇੱਕ ਦੋ ਏਕੜ ਤੱਕ ਦਾ, ਉਹਦਾ ਢਾਈ ਹਜ਼ਾਰ ਰੁਪਇਆ ਸੀਗਾ। ਹੁਣ ਉਹ ਵੱਧ ਕੇ ਪੰਜ ਹਜ਼ਾਰ ਹੋ ਗਿਆ, ਆਲਮੋਸਟ ਡਬਲ ਹੋ ਗਏ ਹੈ ਜਿੰਨਾ ਵੀ ਸਾਰਾ ਜੁਰਮਾਨਾ ਸੀਗਾ। ਤੇ ਅ, ਇੱਕ ਦਿਨ ਦਾ ਪਹਿਲੇ ਤੱਕ ਦੀ ਫਿਗਰ ਜਿਹੜੀ ਸੀਗੀ, ਉਹ ਲਗਭਗ ਸਾਢੇ ਦਸ ਲੱਖ ਅ, ਆਪਾਂ ਇੰਪੋਜ਼ ਕੀਤਾ ਸੀ, ਛੇ ਪੁਆਇੰਟ ਛੇ ਲੱਖ ਜਿਹੜਾ ਹੈਗਾ ਉਹ ਰਿਕਵਰ ਕੀਤਾ ਸੀ। ਮੈਂ ਆਪਣੇ ਸਾਰੇ ਅਫਸਰ ਸਾਹਿਬਾਨ ਨੂੰ ਕਿਹਾ ਹੈਗਾ ਕਿ ਪਰਸੋਂ ਤੱਕ ਜਿੰਨੀ ਵੀ ਬਾਕੀ ਰਿਕਵਰੀ ਹੈਗੀ ਹੈ, ਉਹ ਸਾਰੀ ਪੂਰੀ ਕਰਨਗੇ ਤੇ ਨਾਲ ਹੀ ਜਿੰਨੇ ਵੀ ਐਂਟਰੀਜ਼ ਹਾਲੇ ਪੈਂਡਿੰਗ ਨੇ, ਕੋਈ ਜਮਾਬੰਦੀ ਵਿੱਚ ਨਹੀਂ ਹੋਈ ਹੈ, ਉਹ ਵੀ ਜਿਹੜਾ ਹੈਗਾ ਪੂਰਾ ਕਰਨਗੇ।
ਮਾਮਲੇ ਕਿੰਨੇ ਦਰਜ ਕੀਤੇ ਗਏ ਹੁਣ ਤੱਕ?
ਅ, ਤਿੰਨ ਸੌ ਦੋ ਅ, ਜਿਹੜੇ ਵੈਰੀਫਾਈਡ ਕੇਸਿਸ ਨੇ ਆਪਣੇ, ਜਿੰਨੇ ਵੀ ਵੈਰੀਫਾਈ ਹੁੰਦੇ ਆ, ਉਹਦਾ ਪਹਿਲਾਂ ਐਨਵਾਇਰਮੈਂਟਲ ਕੰਪਨਸੇਸ਼ਨ ਦਾ ਚਾਲਾਨ ਬਣਦਾ ਹੈ, ਨਾਲ ਹੀ ਲਾਲ ਐਂਟਰੀ ਹੁੰਦੀ ਹੈ, ਉਹਦੀ ਇੱਕ ਰਿਪੋਰਟ ਆਪਾਂ ਪੁਲਿਸ ਨੂੰ ਭੇਜਦੇ ਹਾਂ, ਉਹਦੇ ਆਧਾਰ ਤੇ ਫਿਰ ਐਫ ਆਈ ਆਰ ਵੀ ਦਰਜ ਹੋ ਜਾਂਦੀ।
ਸਰ, ਨੋਟਿਸ ਵੀ ਆ ਰਹੇ ਨੇ, ਤੁਹਾਨੂੰ ਵੀ ਨੋਟਿਸ ਆ ਰਹੇ ਨੇ। ਪਹਿਲਾਂ ਦੇਖੋ ਚਲੋ ਅ, ਦੂਜੇ ਅ, ਆਪਣਾ ਜ਼ਿਲ੍ਹਿਆਂ ਦੇ ਵਿੱਚ ਆਏ ਸੀਗੇ, ਲੇਕਿਨ ਹੁਣ ਫਿਰ ਜਿਹੜੇ ਨੇ ਆਪਾਂ ਨੂੰ ਵੀ ਆਣੇ ਸ਼ੁਰੂ ਹੋ ਗਏ।
ਇਹ ਕਿਉਂਕਿ ਇੱਕ ਜਿਹੜਾ ਦਿਨ ਇਹਦੇ ਵਿੱਚ ਸੀਗਾ ਜਿਹਦੇ ਵਿੱਚ ਸਾਡੇ ਕੋਲ ਇੱਕ ਸੌ ਉਨੱਤੀ ਜੇ ਇਨਸੀਡੈਂਟਸ ਆਏ ਸੀਗੇ, ਤੁਹਾਨੂੰ ਯਾਦ ਹੋਏਗਾ ਇੱਕ ਦੋ ਦਿਨ ਪਹਿਲਾਂ ਦੀ ਅਠਾਰਾਂ ਤਾਰੀਖ ਦੀ ਗੱਲ ਹੈਗੀ ਹੈ, ਜਿਸ ਦਿਨ ਥੋੜੇ ਜਿਹੇ ਇਨਸੀਡੈਂਟਸ ਵੱਧ ਗਏ ਸੀਗੇ। ਤੇ ਉਹ ਰੀਜ਼ਨ ਵੀ ਹੈਗਾ ਕਿ ਆਪਾਂ ਪੰਦਰਾਂ ਤਾਰੀਖ ਜਿਹੜਾ ਹੈਗਾ ਪੀਏਯੂ ਦੀ ਜਿਹੜੀ ਡਾਇਰੈਕਸ਼ਨ ਹੈ ਕਿ ਆਪਾਂ ਸੋਇੰਗ, ਬਿਜਾਈ ਕਰਨੀ ਹੈ, ਤੇ ਇਹ ਵਾਲਾ ਜਿਹੜਾ ਆਪਣਾ ਜ਼ਿਲ੍ਹਾ ਹੈ, ਇਹ ਸਭ ਤੋਂ ਐਂਡ ਤੇ ਜਿਹੜਾ ਹੈਗਾ ਇੱਥੇ ਹਾਰਵੈਸਟਿੰਗ ਹੁੰਦੀ ਹੈ। ਇਹਨਾਂ ਥੋੜਾ ਜਿਹਾ ਉਹ ਜ਼ਰੂਰ ਸਾਡੇ ਲਈ ਇਸ਼ੂ ਹੈ ਕਿ ਸਾਡੇ ਕੋਲ ਸਮਾਂ ਬਹੁਤ ਘੱਟ ਹੁੰਦਾ ਹੈ ਸਟਬਲ ਨੂੰ ਮੈਨੇਜ ਕਰਨ ਦੇ ਵਾਸਤੇ। ਇਸ ਕਰਕੇ ਐਂਡ ਵਿੱਚ ਹੀ, ਪਿਛਲੇ ਸਾਲ ਵੀ ਹਰ- ਆਪਾਂ ਪੁਰਾਣੀ ਹਿਸਟਰੀ ਵੀ ਵੇਖੀਏ ਤੇ Bathinda, ਮੋਗਾ, ਇਹ ਵਾਲੇ ਜਿਹੜੇ ਜ਼ਿਲ੍ਹੇ ਨੇ, ਅਹ ਫਾਜ਼ਿਲਕਾ, ਇਹ ਸਭ ਤੋਂ ਐਂਡ ਵਿੱਚ ਇੱਥੇ ਜਿਹੜੀ ਹੈਗੀ ਹੈ ਬਰਨਿੰਗ ਹੁੰਦੀ ਹੈ। ਫਿਰ ਵੀ ਆਪਾਂ ਜੇ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਸਾਡੇ ਕੋਲ ਇੱਕ ਦਿਨ ਸੀਗਾ ਜਿਹਦੇ ਵਿੱਚ ਤਿੰਨ ਸੌ ਬਾਵਨ ਵੀ ਇਨਸੀਡੈਂਟਸ ਆਏ ਸੀਗੇ, ਪੰਜ ਛੇ ਦਿਨ ਇਹੋ ਜਿਹੇ ਸੀਗੇ ਜਿੱਥੇ ਦੋ ਸੌ ਤੋਂ ਵੱਧ ਇਨਸੀਡੈਂਟਸ ਆਏ ਸੀਗੇ, ਤੇ ਇਸ ਵਾਰ ਕੇਵਲ ਇੱਕ ਦਿਨ ਹੈਗਾ ਜਿਹਦੇ ਵਿੱਚ ਸਾਨੂੰ ਸੌ ਤੋਂ ਵੱਧ ਇਨਸੀਡੈਂਟਸ ਆਏ, ਇੱਕ ਪੰਜਾਹ, ਇੱਕ ਸੱਤਰ, ਬਾਕੀ ਸਾਰੇ ਜਿਹੜੇ ਹੈਗੇ ਲੈਸ ਦੈਨ ਪੰਜਾਹ। ਤੇ ਆਪਾਂ ਬਹੁਤ ਹੱਦ ਤੱਕ ਕਾਬੂ ਪਾਇਆ ਹੈ ਤੇ ਇਹਦੇ ਵੀ ਅ, ਆਪਾਂ ਉਹਨਾਂ ਨੂੰ ਜਿਹੜਾ ਹੈਗਾ ਜਵਾਬ ਦੇ ਦੇਵਾਂਗੇ, ਉਹ ਠੀਕ ਹੋ ਜਾਊ।
ਸਰ, ਇੰਜ ਨਹੀਂ ਲੱਗਦਾ ਗਾ ਕਿ ਇੱਕਦਮ ਧੁੰਦਾਂ ਪੈ ਗਈਆਂ ਸੀਗੀਆਂ ਤੇ ਉਸ ਤੋਂ ਬਾਅਦ ਮੌਸਮ ਖਿੜਿਆ, ਤਾਂ ਇਹਦੇ ਕਾਰਨ ਕਰਕੇ ਕਿਸਾਨ ਜਿਹੜਾ ਜ਼ਿਆਦਾ ਜਿਹੜਾ ਪ੍ਰੈਫਰੈਂਸ ਦੇ ਰਹੇ ਨੇ?
ਉਹ ਅ, ਦੇਖੋ, ਮੈਂ ਪਹਿਲਾਂ ਵੀ ਕਿਹਾ, ਜਿਵੇਂ ਮੌਸਮ ਖੁੱਲ ਗਿਆ, ਹੁਣ ਮੌਸਮ ਖੁੱਲਣ ਕਰਕੇ ਅ, ਜਿਹੜੀ ਹੈਗੀ ਹੈ ਜਲਦੀ ਸੁੱਕ ਜਾਂਦੀ ਹੈ। ਜਿਵੇਂ ਜਲਦੀ ਸੁੱਕ ਜਾਂਦੀ ਹੈ ਤਾਂ ਇਹਨਾਂ ਨੂੰ ਮੌਕਾ ਹੁੰਦਾ ਹਮ ਜਾਂ ਤਾਂ ਆਪਾਂ ਅ, ਜਿਹੜਾ ਹੈਗਾ ਇਨ ਸਿਟੂ ਕਰਦੇ, ਇਨ ਸਿਟੂ ਮਤਲਬ ਕਿ ਖੇਤ ਵਿੱਚ ਹੀ ਮਿਲਾ ਲੈਂਦੇ। ਉਹ Bathinda ਵਿੱਚ ਕਲਚਰ ਨਹੀਂ ਹੈ ਇਨ ਸਿਟੂ ਦਾ, ਕਿਉਂਕਿ ਇੱਥੇ ਮਿੱਟੀ ਵੀ ਜਿਹੜੀ ਹੈਗੀ ਹੈ ਉਹ ਕਾਫੀ ਰੇਤੀਲੀ ਹੈ, ਇਹਦੇ ਵਿੱਚ ਵੀ ਕਈ ਥਾਵਾਂ ਤੇ ਰੇਤੀਲੀ ਹੈਗੀ ਹੈ, ਤਾਂ ਉਹਨਾਂ ਨੂੰ ਲੱਗਦਾ ਕਿ ਇਹ ਸ਼ਾਇਦ ਇੱਥੇ ਗਲੇ ਨਾ, ਆਪਣੇ ਆਪਣੇ ਵਹਿਮ ਗੁਮਾਨ ਹੈਗੇ ਆ। ਅਦਰਵਾਈਜ਼ ਕਈ ਥਾਵਾਂ ਤੇ ਤਾਂ ਐਕਚੁਅਲ ਵਿੱਚ ਹੈਪੀ ਸੀਡਰ, ਸੁਪਰ ਸੀਡਰ ਦੇ ਨਾਲ ਕਰ ਵੀ ਰਹੇ ਆ, ਪਰ ਐਕਸੀਟੂ ਦਾ ਹੈ, ਐਕਸੀਟੂ ਦੇ ਵਾਸਤੇ ਫਿਰ ਇਹਨਾਂ ਨੂੰ ਘੱਟੋ ਘੱਟ ਤਿੰਨ ਚਾਰ ਦਿਨ ਹੋਰ ਲੱਗ ਜਾਂਦੇ ਆ। ਤਾਂ ਹੁਣ ਪੰਦਰਾਂ ਤਾਰੀਖ ਜਿਹੜੀ ਹੈ ਕਿ ਉਹ ਪੀਏਯੂ ਦੀ ਗਾਈਡਲਾਈਨਸ ਹੈ। ਹੁਣ ਇਹ ਕਿਸਾਨ ਵੀ ਜਿਹੜਾ ਹੈਗਾ ਪੈਨਿਕ ਮੋਡ ਵਿੱਚ ਹੈ, ਜਿਸ ਕਰਕੇ ਥੋੜਾ ਜਿਹਾ ਇੱਕ ਤਰੀਕੇ ਨਾਲ ਉਹ ਵੀ ਬਰਨਿੰਗ ਵਿੱਚ ਅ, ਜ਼ਿਆਦਾ।
ਸਰ, ਮੰਡੀਆਂ ਦਾ ਕੀ ਹਾਲ ਹੈ ਜੀ ਹੁਣ ਤੱਕ ਜਿਹੜੀ ਆ?
ਹੁਣ ਸਾਡਾ ਜਿਹੜਾ ਅਰਾਈਵਲ ਹੈਗੀ ਹੈ, ਲਗਭਗ ਸਾਢੇ ਬਾਰਾਂ ਲੱਖ ਐਮਟੀ ਦੇ ਕਰੀਬ, ਸਵਾ ਬਾਰਾਂ ਲੱਖ ਐਮਟੀ ਦੇ ਕਰੀਬ ਹੋ ਚੁੱਕੀ ਹੈ। ਉਹਦੇ ਵਿੱਚ ਗਿਆਰਾਂ ਸਵਾ ਗਿਆਰਾਂ ਲੱਖ ਆਪਾਂ ਖਰੀਦ ਚੁੱਕੇ ਹਾਂ, ਲੱਖ ਇੱਕ ਐਮਟੀ ਬਚਦਾ ਹੈ ਜਿਹੜੀ ਖਰੀਦ ਬਾਕੀ ਹੈਗੀ। ਉਹ ਵੀ ਪਿਛਲੇ ਦੋ ਤਿੰਨ ਦਿਨਾਂ ਦਾ ਹੀ ਮਾਲ ਜਿਹੜਾ ਆਪਣੇ ਕੋਲ ਆਇਆ ਹੈ, ਉਹੀ ਹੈ ਜਿਹੜਾ ਮੋਇਸਚਰ ਥੋੜਾ ਹਾਈ ਹੈ, ਤਾਂ ਉਹਨਾਂ ਨੂੰ ਹੀ ਹਾਲੇ ਉਹ ਸੁਕਾ ਰਹੇ ਨੇ। ਅੱਜ ਧੂਪ ਵੀ ਖਿਲੀ ਹੋਈ ਹੈ, ਮੈਨੂੰ ਲੱਗਦਾ ਉਹ ਵੀ ਇੱਕ ਦੋ ਦਿਨਾਂ ਵਿੱਚ ਕਲੀਅਰ ਹੋ ਜਾਏਗਾ। ਅ, ਤੇ ਲਿਫਟਿੰਗ ਵੀ ਆਪਣੀ ਦਸ ਲੱਖ ਐਮਟੀ ਦੇ ਕਰੀਬ ਹੋ ਚੁੱਕੀ ਹੈ। ਕੋਈ ਜ਼ਿਆਦਾ ਇਸ਼ੂ ਹੁਣ ਮੰਡੀਆਂ ਵਿੱਚ ਹੈ।